ਆਪ ਜੀ ਦੇ ਜੀਵਨ ਦੇ ਅੰਦਰ ਹੁਣ ਇੱਕ ਸ਼ੁੱਧਤਾ ਦਾ ਹੋਣਾ ਬਹੁਤ ਜ਼ਰੂਰੀ ਆ ਤੇ ਤੁਹਾਡੇ ਜੀਵਨ ਦੇ ਅੰਦਰ ਇੱਕ ਮੈਚੁਰ ਵਿਸ਼ਵਾਸੀ ਬਣਨਾ ਬਹੁਤ ਜ਼ਰੂਰੀ ਆ। ਤੁਸੀਂ ਇੱਕ ਮੈਚੁਰ, ਇੱਕ ਸਮਝਦਾਰ, ਇੱਕ ਮਜ਼ਬੂਤ ਵਿਸ਼ਵਾਸੀ ਬਣੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਵੀ ਮਨ ਡੋਲ ਜਾਣਗੇ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਵੀ ਬਾਈਬਲ ਨੂੰ ਬੰਦ ਕਰ ਦੋਗੇ। ਵੈਰੀ ਚਾਹੁੰਦਾ ਹੀ ਆ ਏਦਾਂ ਦੀਆਂ ਖਬਰਾਂ ਲਿਆ ਕੇ ਕਿ ਤੁਸੀਂ ਜਿਹੜੇ ਕ੍ਰਿਸਚੀਅਨਸ ਆ, ਜਿਹੜੇ ਫੇਥਫੁਲ ਲੋਕ ਆ, ਜਿਹੜੇ ਬਲੀਵਰਸ ਆ, ਜਿਨ੍ਹਾਂ ਨੇ ਨਵਾਂ ਜਨਮ ਪਾਇਆ ਆ, ਉਹ ਪਰਮੇਸ਼ਵਰ ਦੀਆਂ ਵਿਧੀਆਂ ਤੋਂ, ਕਾਨੂੰਨਾਂ ਤੋਂ ਆਪਣੇ ਮੁਖ ਮੋੜ ਲੈਣ। ਪਰ ਮੈਨੂੰ ਇਹ ਭਰੋਸਾ ਆ, ਜਿਹੜੇ ਪਰਮੇਸ਼ਵਰ ਦਾ ਕਲਾਮ ਅਸੀਂ ਪੜ੍ਹਦੇ ਆ, ਉਹਦਾ ਕਲਾਮ ਇਹ ਕਹਿੰਦਾ ਆ, ਮੈਂ ਤੁਹਾਨੂੰ ਮਾਂ ਦੀ ਕੁੱਖ ਦੇ ਵਿੱਚ ਹੀ ਚੁਣ ਲਿਆ ਸੀ, ਪਰ ਜੀਸਸ ਕ੍ਰਾਈਸਟ ਦੇ ਰਾਹੀਂ ਹੁਣ ਮੈਂ ਤੁਹਾਡੇ ਗੁਨਾਹਾਂ ਦਾ ਉਧਾਰ ਕਰਨ ਵਾਸਤੇ ਆਪਣੇ ਪੁੱਤਰ ਨੂੰ, ਪਰਮੇਸ਼ਵਰ ਕਹਿੰਦੇ ਆ, ਆਪਣੇ ਪੁੱਤਰ ਨੂੰ ਇਸ ਧਰਤੀ ਉੱਤੇ ਭੇਜਿਆ ਆ, ਜਿਹੜਾ ਵੀ ਵਿਸ਼ਵਾਸ ਕਰੇ ਨਾਸ਼ ਨਾ ਹੋਵੇ, ਪਰ ਸਦੀਪਕ ਜੀਵਨ ਪ੍ਰਾਪਤ ਕਰੇ। ਬਹੁਤ ਸਾਰੇ ਇਦਾਂ ਸੋਚਦੇ ਹੋਣਗੇ, ਇਹ ਬਹੁਤ ਸਧਾਰਨ ਮੈਸੇਜ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਗੋਸਪਲ ਮੈਸੇਜ ਆ, ਜਿਹੜਾ ਖੁਸ਼ਖਬਰੀ ਦਾ ਮੈਸੇਜ ਆ, ਉਹ ਇੱਕ ਵਿਸ਼ਵਾਸੀ ਦੀਆਂ ਰੂਟਸ ਨੂੰ, ਉਹਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਨ ਵਾਲਾ ਮੈਸੇਜ ਆ। ਚਾਹੇ ਤੁਸੀਂ ਜਿੰਨਾ ਮਰਜ਼ੀ ਗਿਆਨ ਰੱਖੋ, ਜਿੰਨਾ ਮਰਜ਼ੀ ਸਮਝ ਰੱਖੋ, ਜਿੰਨੇ ਮਰਜ਼ੀ ਫਿਲਾਸਫਰਸ ਨੂੰ ਸੁਣ ਲਓ, ਪੜ੍ਹ ਲਓ, ਵਿਗਿਆਨੀਆਂ ਨੂੰ ਸੁਣ ਲਓ, ਜੇ ਤੁਹਾਡੀ ਖੁਦ ਦੀ ਨੀਂਹ ਮਜ਼ਬੂਤ ਨਹੀਂ ਆ, ਜੇ ਤੁਸੀਂ ਆਪਣੇ ਫੈਸਲੇ ਆਪ ਨਾ ਕਰ ਸਕੇ, ਤਾਂ ਲਾਈਫ ਇੱਕ ਇਹੋ ਜਿਹਾ ਸਿਸਟਮ ਆ ਜਿਹੜਾ ਸਿਸਟਮੈਟਿਕਲੀ ਆਪਣੇ ਆਪ ਤੁਹਾਡੀ ਜ਼ਿੰਦਗੀ ਦੇ ਫੈਸਲੇ ਕਰਦਾ ਰਹਿੰਦਾ ਆ। ਬਹੁਤ ਸਾਰੇ ਪਰਿਵਾਰ ਕਮਜ਼ੋਰ ਆ ਜਿਹੜੇ ਆਪਣਾ ਫੈਸਲਾ ਆਪ ਨਹੀਂ ਕਰ ਸਕਦੇ, ਉਹ ਦੂਜਿਆਂ ਵੱਲ ਦੇਖ ਕੇ ਆਪਣਾ ਫੈਸਲਾ ਕਰਦੇ ਆ। ਪਰ ਮੈਂ ਆਪ ਜੀ ਨੂੰ ਰਿਕੁਐਸਟ ਕਰਦਾ ਆ, ਮੈਂ ਆਪ ਜੀ ਨੂੰ ਅੱਜ ਬੇਨਤੀ ਕਰਦਾ ਆ, ਤੁਸੀਂ ਇੰਨੇ ਕੁ ਸਿਆਣੇ ਹੋ ਜਾਓ ਮਸੀਹ ਦੇ ਵਿੱਚ, ਇੰਨੇ ਕੁ ਬਲੀਵ ਦੇ ਨਾਲ, ਵਿਸ਼ਵਾਸ ਦੇ ਨਾਲ, ਪ੍ਰਾਰਥਨਾਵਾਂ ਦੇ ਨਾਲ ਭਰ ਜਾਓ ਕਿ ਤੁਸੀਂ ਆਪਣੇ ਫੈਸਲੇ ਆਪ ਕਰ ਸਕੋ। ਤੁਹਾਡਾ ਫੈਸਲਾ ਕੋਈ ਦੂਜਾ ਵਿਅਕਤੀ ਨਾ ਕਰੇ। ਕਈ ਵਾਰੀ ਅਸੀਂ ਚਾਹੁੰਦੇ ਹੁੰਨੇ ਆ ਫੈਸਲਾ ਕਰਨਾ, ਪਰ ਆਪਾਂ ਫੈਸਲਾ ਕਰ ਨਹੀਂ ਪਾਉਂਦੇ, ਕਰਕੇ ਆਪਾਂ ਇਹ ਸੋਚਦੇ ਨੇ ਚੰਗਾ ਕਿ ਮਾੜਾ, ਮਾੜਾ ਕਿ ਚੰਗਾ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜੇ ਤੁਹਾਡਾ ਜੀਵਨ ਪ੍ਰਾਰਥਨਾ ਵਾਲਾ ਹੋਇਆ, ਇੱਕ ਖਬਰ ਨਹੀਂ, ਭਾਵੇਂ ਹਜ਼ਾਰਾਂ ਖਬਰਾਂ, ਜਿਸ ਬਾਣੀ ਦੇ ਨਾਲ ਤੁਸੀਂ ਜੁੜੇ ਆ, ਜਿਨ੍ਹਾਂ ਲੋਕਾਂ ਨਾਲ ਤੁਸੀਂ ਜੁੜੇ ਆ, ਉਹਨਾਂ ਲੋਕਾਂ ਦੀਆਂ ਆਉਣ, ਤੁਸੀਂ ਘਬਰਾਓਗੇ ਨਹੀਂ, ਤੁਸੀਂ ਡੋਲੋਗੇ ਨਹੀਂ, ਤੁਸੀਂ ਓਨਾ ਹੀ ਪ੍ਰਾਰਥਨਾ ਨੂੰ ਵਧਾ ਦੇਣਾ। ਜੇ ਤੁਹਾਡੇ ਮਨ ਵਿੱਚ ਰਤੀ ਭਰ ਵੀ ਸ਼ੱਕ ਆਵੇ, ਜੇ ਤੁਹਾਡੇ ਮਨ ਵਿੱਚ ਰਤੀ ਭਰ ਵੀ ਕੋਈ ਵਿਚਾਰ ਆ ਜਾਵੇ ਜਿਹੜਾ ਤੁਹਾਨੂੰ ਮਸੀਹ ਦੀ ਸਿੱਖਿਆ ਤੋਂ ਪਿੱਛੇ ਕਰਨ ਦੀ ਕੋਸ਼ਿਸ਼ ਕਰੇ, ਉਸੇ ਵੇਲੇ ਉਹਨੂੰ ਰੱਦ ਕਰ ਦੇਣਾ। ਬਾਈਬਲ ਦੇ ਵਿੱਚ ਲਿਖਿਆ ਆ, ਤੁਸੀਂ ਬਹੁਤ ਸਾਰੀਆਂ ਲੜਾਈਆਂ ਤੇ ਲੜਾਈਆਂ ਦੀਆਂ ਹਵਾਈਆਂ ਨੂੰ ਸੁਣੋਗੇ, ਪਰ ਤੁਸੀਂ ਡਰਨਾ ਨਹੀਂ ਤੇ ਘਬਰਾਉਣਾ ਨਹੀਂ। ਬਹੁਤ ਸਾਰੀਆਂ ਇਦਾਂ ਦੀਆਂ ਖਬਰਾਂ ਆਉਣੀਆਂ ਜਿਹਦੇ ਨਾਲ ਤੁਹਾਡਾ ਦਿਲ ਡਰ ਸਕਦਾ ਆ, ਪਰ ਅੱਜ ਮੇਰੀ ਇਹ ਪ੍ਰਾਰਥਨਾ ਆ ਤੁਹਾਡੇ ਵਾਸਤੇ, ਤੁਸੀਂ ਮਸੀਹ ਦੇ ਵਿੱਚ ਓਨੇ ਹੀ ਮਜ਼ਬੂਤ ਹੁੰਦੇ ਜਾਣਾ ਆ, ਤੁਸੀਂ ਮਸੀਹ ਦੇ ਵਿੱਚ ਓਨੇ ਹੀ ਪ੍ਰਭਾਵਸ਼ਾਲੀ ਹੁੰਦੇ ਜਾਣਾ ਆ, ਤੁਸੀਂ ਮਸੀਹ ਦੇ ਵਿੱਚ ਓਨੇ ਹੀ ਚਮਕਦੇ ਜਾਣਾ ਆ। ਤੁਸੀਂ ਨਾ ਪਰਵਾਹ ਕਰਦਿਆਂ ਹੋਇਆਂ ਵੈਰੀ ਦੇ ਕੰਮਾਂ ਦੀ ਤੇ ਵੈਰੀ ਦੇ ਦੁਆਰਾ ਵਿਛਾਏ ਗਏ ਜਾਲਾਂ ਦੀ, ਤੁਸੀਂ ਵੱਡੀ ਗਿਣਤੀ ਵਿੱਚ ਆਪਣਾ ਫੇਥ ਜਿਹੜਾ ਆ ਉਹ ਪ੍ਰਭੂ ਯਿਸੂ ਮਸੀਹ ਦੇ ਉੱਤੇ ਰੱਖਣਾ ਆ। ਅੱਜ ਦੁਨੀਆ ਦਾ ਜਾਂ ਇੰਡੀਆ ਦਾ ਮੈਂ ਕਹਿੰਦਾ ਕੋਈ ਇਹੋ ਜਿਹਾ ਚੈਨਲ ਨਹੀਂ ਜਿਹਦੇ ਉੱਤੇ ਮਸੀਹ ਦੀ, ਮੈਂ ਇਦਾਂ ਕਹਿ ਸਕਦਾ, ਬਦਨਾਮੀ ਦੀਆਂ ਖਬਰਾਂ ਚੱਲਦੀਆਂ ਆ। ਮੈਂ ਇਹਦੇ ਵਿੱਚ ਖੁਸ਼ ਨਹੀਂ ਆ। ਇਹ ਸਾਡੇ ਲਈ ਬਹੁਤ ਦੁਖਦਾਇਕ ਖਬਰ ਆ ਬਈ ਮਸੀਹ ਦਾ ਨਾਮ ਜਿਹੜਾ ਆ ਲੋਕਾਂ ਦੇ ਵਿੱਚ ਉਹ ਮਹਿਮਾ ਦੇ ਥਾਂ ਦੇ ਉੱਤੇ ਉਹ ਨਰਾਦਰੀ ਦਾ ਕਾਰਨ ਬਣ ਰਿਹਾ। ਪਰ ਮੈਨੂੰ ਨਹੀਂ ਪਤਾ ਅਸਲ ਸੱਚ ਕੀ ਆ, ਪਰ ਜੋ ਵੀ ਆ, ਪਰ ਅਸੀਂ ਆਪਣੇ ਆਪ ਨੂੰ ਕਿੱਦਾਂ ਸੰਭਾਲਣਾ। ਮੈਂ ਹੁਣ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਤੁਹਾਨੂੰ ਸਮਝਾਉਣਾ ਚਾਹੁੰਦਾ ਆ, ਸ਼ੁਰੂ ਕਰਨਾ ਚਾਹੁੰਦਾ ਆ। ਤੁਸੀਂ ਦੇਖੋ ਲੂਕਾ ਉਹਦਾ 5 ਚੈਪਟਰ ਤੇ ਉਹਦੀ 32 ਆਇਤ ਦੇ ਵਿੱਚ ਦੇਖਿਓ ਕੀ ਲਿਖਿਆ ਆ। ਮੈਂ ਹਿੰਦੀ ਦੇ ਵਿੱਚ ਪੜ੍ਹਨ ਲੱਗਾ। ਕਹਿੰਦਾ, "मैं धर्मियों को नहीं परंतु पापियों को मन फिराने के लिए बुलाने आया हूं।" ਕਹਿੰਦਾ, ਮੈਂ ਧਰਮੀਆਂ ਦੇ ਲਈ ਨਹੀਂ ਪਰ ਪਾਪੀਆਂ ਦੇ ਲਈ ਆਇਆ ਕਿ ਉਹ ਮਨ ਫਿਰਾਉਣ। ਇੱਥੇ ਅੱਜ ਮੇਰਾ ਬਹੁਤ ਵੱਡਾ ਸੰਦੇਸ਼ ਆ ਸਾਰੀ ਸੰਗਤ ਦੇ ਲਈ। ਅਗਰ आपने प्रभु यीशु मसीह को ग्रहण किया है, अगर आपने मन नहीं फिराया तो आपने प्रभु यीशु को ग्रहण नहीं किया। अगर आप यहां संगति में आकर बैठते हैं, अगर आपने परमेश्वर के वचन को नहीं माना, अगर आपकी लाइफ प्रेयर वाली लाइफ नहीं है, आपके मन की शुद्धता नहीं है, आपके आंखों की शुद्धता नहीं है, आपके हाथों में शुद्धता नहीं है, आप गंदा सोचते हैं, तो आप प्रभु के लोग नहीं हैं। प्रभु के लोगों के बीच बैठकर आप प्रभु के लोग नहीं बन सकते जब तक आप परमेश्वर के वचन को अपने ऊपर रिप्लाई नहीं कर लेते, जब तक इसको आप अपने ऊपर।